ਬੰਦਾ ਬਿਆਨ ਵੀ ਦੇ ਰਿਹਾ ਤਾਂ ਇਹ ਵੀ ਗੱਲ ਕਰ ਰਿਹਾ ਵਾ ਕਿ ਤੁਸੀਂ ਕਿਸੇ ਮੁੰਡੇ ਨਾਲ ਵੀ ਗਲਤ ਕੰਮ ਕੀਤਾ ਸੀਗਾ ਨਾ ਬਾਲਕ ਉਹ ਆਪਾਂ ਵੀ ਇੱਕ ਮਰਦ ਸੀਗੇ ਆਪਣਾ ਵਿਆਹ ਵੀ ਹੋਇਆ ਸੀ ਜੀ ਤੇ ਫਿਰ ਆਪਾਂ ਟਰਾਂਸ ਜੈਂਡਰ ਕਿਉਂ ਹੋਏ ਉਹ ਪਤਾ ਸੀ ਉਹਨੇ ਬਨਵਾਸ ਛੱਡਣਾ ਤਾਂ ਪਰ ਆਮ ਸੀ ਕ੍ਰਿਸ਼ਨ ਭਗਵਾਨ ਨੂੰ ਪਤਾ ਸੀ ਕਿ ਭਾਰਤ ਲਗਨੀ ਆ ਉਹ 16 16 ਕਲਾ ਸੰਪੂਰਨ ਸੀ ਉਹ ਰੋਕ ਨਹੀਂ ਸਕਦੇ ਸੀ ਨਹੀਂ ਹੁਣ ਮੈਂ ਮੈਂ ਪੁਖਤਾ ਸਬੂਤ ਦੇ ਆਧਾਰ ਤੇ ਗੱਲ ਕਰੂੰਗਾ ਤੁਸੀਂ ਮੇਰੇ ਨਾਲ ਪੁਖਤਾ ਸਬੂਤ ਦੇ ਆਧਾਰ ਤੇ ਗੱਲ ਕਰਨੀ ਹੈ ਬਥੇਰੇ ਆ ਵੀਡੀਓ ਮਹਾਰਾਜ ਤੁਹਾਡੇ ਚੜੀਆਂ ਹੋਈਆਂ ਗਰੁੱਪਾਂ ਚ ਆ ਰਹੀਆਂ ਦੇਖ ਨਹੀਂ ਮੇਰੀ ਹਾਲ ਹੈ ਕਿਰਪਾ ਕਿਰਪਾ ਮਾਲਕ ਜੀ ਮਹਾਰਾਜ ਤੇ ਇੱਕ ਤੇਰਾ ਚੇਲਾ ਸੀਗਾ ਜਿਹੜਾ ਉਹ ਜਸ਼ਨ ਮਲੋੜ ਤੋਂ ਹਾਂਜੀ ਤੇ ਉਹ ਇੱਥੇ ਆਇਆ ਹੋਇਆ ਤੇਰੇ ਕੋਲੇ ਹਾਂਜੀ ਮੇਰੇ ਕੋਲ ਆ ਅੱਛਾ ਅੱਛਾ ਕਿਵੇਂ ਆਇਆ ਇੱਥੇ ਵੈਸੇ ਪਿਆਰ ਮੁਹੱਬਤ ਆ ਮਹਾਰਾਜ ਮਿਲਣ ਆ ਗਿਆ ਅੱਛਾ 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 ਮੈਂ ਇਹਦੇ ਪਿੰਡ ਆਇਆ ਸੀਗਾ ਮੇਰੇ ਦਾ ਕੱਲ ਦਾ ਆਇਆ ਮੇਰੇ ਕੋਲੇ ਅੱਛਾ ਅੱਛਾ ਕੱਲ ਦਾ ਆਇਆ ਜੀ ਚਲੋ ਇਹਨੂੰ ਕਹੋ ਮੈਨੂੰ ਫਰੀਦਕੋਟ ਮਿਲ ਕੇ ਜਾਵੇ ਜੀ ਆਪਣਾ ਕੰਮ ਸੀ ਮਾਰ ਰਹੇ ਇਹਦੇ ਤੱਕ ਕੋਈ ਤੋਂ ਨੂੰ ਆ ਕੰਮ ਹੀ ਹੈ ਤਾਂ ਹੀ ਮੈਂ ਆਈ ਉਹਨੂੰ ਮੈਂ ਕਿਹਾ ਸੀ ਮਿਲਿਆ ਉਹ ਕਹਿੰਦਾ ਮੈਂ ਨਹੀਂ ਜਾਣਾ ਕਹਿੰਦਾ ਗੁਰੂ ਜੀ ਮੈਂ ਤੁਹਾਡੇ ਨਾਲ ਆ ਨਹੀਂ ਤੁਹਾਡੇ ਨਾਲ ਤਾਂ ਕੋਈ ਗੱਲ ਨਹੀਂ ਹੂੰ ਵੀ ਹਾਂਜੀ ਪਰ ਇਹ ਤਾਂ ਇਹਦੇ ਤੋਂ ਵੱਖਰੇ ਤੌਰ ਤੇ ਇਹਦੇ ਕੋਲੇ ਆਏ ਸੀਗੇ ਜੇ ਤਾਂ ਕੋਈ ਕਿਸੇ ਤੋਂ ਨੇ ਪੈਸੇ ਲਿੱਤੇ ਮਹਾਰਾਜ ਜੇ ਕੋਈ ਪੈਸੇ ਨਾ ਸਵਾਲ ਹੋ ਸਾਡੇ ਨਾਲ ਤੁਸੀਂ ਹੁਕਮ ਕਰੋ ਪੈਸੇ ਹੈਗੇ ਆ ਸਕਰੀਨ ਸ਼ਾਟ ਹੈਗੇ ਆ ਜੀ ਮੈਂ ਦੇ ਦਊਗਾ ਤਾਂ ਕਿਸੇ ਤੋਂ ਕਿ ਇਹਦੇ ਖਾਤੇ ਚ ਐਂਟਰੀ ਹੈ ਮਹਾਰਾਜ ਪੈਸੇ ਜਾਂਦੇ ਸੇਵਾਦਾਰ ਦੇ ਚੇਲੇ ਬਾਲਕੇ ਦੇ ਇੱਕ ਮਿੰਟ ਜੀ ਉਹ ਇੱਕ ਮਿੰਟ ਹੋਲਡ ਰੱਖੋ ਉਹ ਮੈਂ ਜਿਹੜੇ ਪੈਸੇ ਲਿੱਤੇ ਦਿੱਤੇ ਮੈਂ ਮੜਵਾਉਂਗੀ ਇਹ ਤੋਂ ਨਹੀਂ ਪੈਸੇ ਚਲੋ ਤਾਂ ਮੜਵਾ ਲਾਂਗੇ ਜੀ ਹੈ ਨਾ ਬਾਕੀ ਪਖੰਡ ਬਾਰੇ ਕੀ ਕਹਿਣਾ ਜੀ ਇਹਦਾ ਪਖੰਡਵਾਰੇ ਨੂੰ ਮੈਂ ਸਮਝਾਇਆ ਮੈਂ ਕਿ ਪੁੱਤ ਸੋਸ਼ਲ ਮੀਡੀਆ ਤੇ ਵੀਡੀਓ ਨਹੀਂ ਦੁਆਜ ਤੋਂ ਬਾਤ ਪਾਣੀਆਂ ਤੇ ਸੋਸ਼ਲ ਮੀਡੀਆ ਤੇ ਕੱਲੀ ਵੀਡੀਓ ਕਰਨਾ ਨਾ ਨਾ ਤੋਂ ਨਾ ਤੋਂ ਪਾਉਣ ਲਾਨੀਆਂ ਤੇਰੇ ਕੋ ਸੰਗਤ ਆਂਦੀ ਆ ਬਹਿ ਕੇ ਰੱਬ ਰੱਬ ਕਰਕੇ ਤੋਰ ਬਹਿ ਕੇ ਆਪਦਾ ਸੰਗਤ ਨਾ ਬਚਨ ਕਰ ਤੇ ਬਾਬਾ ਜੀ ਆਪਾਂ ਵੀ ਟਾਈਮ ਦਿੱਤਾ 6 ਤਰੀਕ ਦਾ ਪਹਿਲਾਂ ਪਹਿਲਾਂ ਮਿਲ ਲਈ ਮੀਡੀਆ ਚ ਤੁਹਾਡਾ ਆਪਣਾ ਦਰਬਾਰ ਆ ਮਹਾਰਾਜ ਤੁਸੀਂ ਵੀ ਆ ਸਕਦੇਂ ਦਰਬਾਰ ਤੁਹਾਡੇ ਤੋਂ ਬਾਹਰ ਦੱਸੋ ਅਸੀਂ ਨਹੀਂ ਮੈਂ ਆਪਾਂ ਦਰਬਾਰ ਚ ਕਿਵੇਂ ਆਉਣਾ ਤੁਸੀਂ ਆਪਾਂ ਬੈ ਕੇ ਸਾਂਝੀ ਥਾਂ ਤੇ ਬਹਿ ਜੀਏ ਆਪਾਂ ਚਾਰ ਤੁਹਾਡੇ ਬੰਦੇ ਹੋ ਜਾਣ ਚਾਹਤ ਅਸੀਂ ਆਪਣੇ ਜਿਹੜੇ ਬਾਬਾ ਬਲਦੇਵ ਸਿੰਘ ਜੀ ਆ ਜਥੇਦਾਰ ਬਾਬਾ ਜਸਵੰਤ ਸਿੰਘ ਜੀ ਉਹ ਗਏ ਹੋਏ ਆਪਨਾ ਉੱਥੇ ਨਹੀਂ ਉਹ ਤਾਂ ਗੁਰੂ ਦੀਆਂ ਲਾਡਲੀਆਂ ਲਾਡਲੀਆਂ ਫੌਜਾ ਜੀ ਤੁਸੀਂ ਮਹਾਰਾਜ ਗੁਰੂ ਜੀ ਦੀਆਂ ਗੁਰੂਆਂ ਦੀਆਂ ਲਾਡਲੀਆਂ ਫੌਜਾ ਸੁਣੋ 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 ਉਹ ਗੁਰੂ ਦੀਆਂ ਲਾਡਲੀਆਂ ਫੌਜਾ ਉਹਨਾਂ ਨਾਲ ਜਿਹੜਾ ਤੁਹਾਡਾ ਕੋਈ ਗੁਰਮਤਾ ਸੀਗਾ ਉਹ ਸਾਂਝਾ ਹੋਇਆ ਹੋਣਾ ਜਾਂ ਕੋਈ ਮਾਫੀਨਾਮਾ ਜਿਵੇਂ ਵੀ ਜੀ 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 ਉਹ ਵੀ ਸਾਡੇ ਨੇ ਆਪਣੇ ਅਸੀਂ ਉਹਨਾਂ ਦੇ ਆ ਜੀ ਤੁਸੀਂ ਵੀ ਸਾਡੇ ਹੋ ਬਾਬਾ ਜੀ ਕੋਈ ਨਹੀਂ ਅਸੀਂ ਕਿਹੜਾ ਤੁਹਾਡੇ ਦੋਖੀ ਆ ਪਰ ਆਏ ਆ ਵੀ ਚਲੋ ਆਪਾਂ ਜਿਹੜੇ ਸਾਰ ਸਵਾਲ ਜਵਾਬ ਕਰਨੇ ਆ ਆਪਾਂ ਬਹਿ ਕੇ ਕਰ ਲਈਏ ਨਵੇੜੀਏ ਕੰਮ ਕਿਉਂਕਿ ਮੈਨੂੰ ਸੰਗਤਾਂ ਪੁੱਛ ਰਹੀਆਂ ਕਿਉਂਕਿ ਵੱਡਾ ਇਕੱਠ ਨਾ ਹੋਵੇ ਹਨਾ ਮਾਹੌਲ ਪੰਜਾਬ ਦਾ ਨਾ ਖਰਾਬ ਹੋਵੇ ਮਹਾਰਾਜ ਗੱਲ ਪਤਾ ਕੀ ਹੁਣ ਮੇਰੇ ਨਾਲ ਤੋਂ ਤੁਸੀਂ ਕਹਿ ਰਹੇ ਕੋ ਟਾਵਰ ਵਾਲਾ 25 ਲੱਖ ਆ ਗੱਲ ਦਾ ਮੈਨੂੰ ਪਤਾ ਹੀ ਨਹੀਂ 25 ਲੱਖ ਟਾਵਰ ਇਹ ਸਿਸਟਮ ਪਹਿਲੇ ਨੰਬਰ ਤੇ ਮਹਾਰਾਜ ਜੀ ਮੈਂ ਕਿਸੇ ਨਾਲ ਫੋਨ ਤੇ ਗੱਲ ਹੀ ਨਹੀਂ ਕਰਦੀ ਬਾਬਾ ਜੀ ਮੈਂ ਨਾ ਵੇਖੋ ਮੈਂ ਤਾਂ ਤੁਹਾਨੂੰ 25 ਲੱਖ ਜਿਹੜਾ ਕਿਹਾ ਨਾ ਉਹ ਤੁਹਾਡੇ ਸਾਰੇ ਪ੍ਰੂਫ ਆਏ ਆ ਮੇਰੇ ਕੋਲੇ ਤੁਸੀਂ ਮਹਾਰਾਜ ਜੀ ਮੇਰੇ ਤੁਹਾਡੇ ਕੋਲ ਪ੍ਰੂਫ ਆਏ ਆ ਤੁਸੀਂ ਮੋਗੇ ਰੱਖੋ ਸਾਮਾ ਗੁਰਦੁਆਰਾ ਕੋ ਕਿਸੇ ਗੁਰਦੁਆਰੇ ਸਾਹਿਬ ਚ ਰੱਖ ਲਓ ਸਾਮਾ ਨਹੀਂ ਨਹੀਂ ਮੈਂ ਤਾਂ ਸਾਂਝੇ ਥਾਂ ਤੇ ਰੱਖ ਲਓ ਉਧਰ ਉਹ ਵੀ ਆਪਣੇ ਜਸਵੰਤ ਸਿੰਘ ਜੀ 4 ਤਰੀਕ ਤੱਕ ਉਹ ਵੀ ਆ ਜਾਣਗੇ 4 ਤੋਂ ਬਾਅਦ ਜਿਹੜਾ ਮਰਜ਼ੀ ਤੁਸੀਂ ਟਾਈਮ ਰੱਖ ਲਓ ਮਹਾਰਾਜ ਤਾਂ ਬੇਦਾਰਾ ਤੁਹਾਡੇ ਨਹੀਂ ਨਹੀਂ ਤੁਸੀਂ ਜਸਵੰਤ ਸਿੰਘ ਬਾਬਾ ਜੀ ਨਾਲ ਜਿਵੇਂ ਗੱਲ ਕੀਤੀ ਆ ਉਹ ਵੀ ਆਪਾਂ ਕਰਨੀ ਆ ਆਪਾਂ ਪੈਨ ਪੈਨ ਉਹਨਾਂ ਨੇ ਮਾਰੇ ਮਨੇ ਇਹ ਗੱਲ ਕਹੀ ਆ ਬਾਬਾ ਜੀ ਮੇਰੇ ਤੋਂ ਬਾਹਰ ਜਾ ਕੇ ਉਹਨਾਂ ਨੇ ਮਹਾਪੁਰਸ਼ਾਂ ਨੇ ਸਾਨੂੰ ਇਹ ਗੱਲ ਬੋਲੀ ਆ ਜੇ ਸਾਡੇ ਤੋਂ ਬਾਹਰ ਹੋ ਕੇ ਤੁਸੀਂ ਉਹਨਾਂ ਨਾਲ ਸਲਾਹ ਕਰ ਲਈ ਕੋਈ ਗੱਲਬਾਤ ਕਰ ਲਈ ਫੇਰ ਅਸੀਂ ਤੁਹਾਡੇ ਮਗਰ ਨਹੀਂ ਖੜਨਾ ਹੁਣ ਨਹੀਂ ਸਲਾਹ ਤਾਂ ਪੱਕਾ ਸਾਡੇ ਮਤਵਾਰਾ ਸਾਡੇ ਸ਼ਹਿਰ ਦੇ ਜੱਥੇਦਾਰ ਆ ਮਹਾਰਾਜ ਉਹਨੇ ਸੀ ਉਹਨਾਂ ਨਾਲ ਤੋੜਨਾ ਨਾ ਉਹ ਤਾਂ ਉਹਨਾਂ ਦਾ ਵੇਖੋ ਮਾਫੀਨਾਮਾ ਵੱਖਰਾ ਨਾ ਉਹ ਤਾਂ ਜੋ ਵੀ ਤੁਹਾਡਾ ਮੈਨੂੰ ਨਹੀਂ ਪਤਾ ਉਹਨਾਂ ਨਾਲ ਰੌਲਾ ਕੀ ਸੀਗਾ ਕੋਈ ਪੈਸਿਆਂ ਦਾ ਰੌਲਾ ਕੋ ਤੇਲਿਆ ਦਾ ਰੌਲਾ ਸਾਡੇ ਨਾਂ ਤੇ ਕਿਸੇ ਨੇ ਫਲੌਟ ਕੀਤਾ ਮਹਾਰਾਜ ਉਹ ਜਦੋਂ ਜਿਵੇਂ ਤੁਸੀਂ 1 ਮਿੰਟ ਸੁਣੋ ਤੁਸੀਂ ਇਹ ਗੱਲ ਕਹਿੰਦੇ ਹੋ ਬ੍ਰਾਡ ਤੇ ਜੇ ਲੋਕ ਆ ਕੇ ਤੁਹਾਡੇ ਤੁਹਾਨੂੰ ਕਹਿਣਗੇ ਵੀ ਅਸੀਂ ਇਹਨਾਂ ਨੂੰ ਹੱਥ ਕੈਸ਼ ਦਿੱਤਾ ਫਿਰ ਉਹਦਾ ਕੀ ਬਣੂਗਾ ਦੇਖੋ ਤੁਸੀਂ ਆ ਗੱਲ ਬੋਲ ਰਹੇ ਲੋਕ ਆ ਕੇ ਕਹਿਣਗੇ ਹੱਥ ਕੈਸ਼ ਹੋ ਤਾਂ ਮਹਾਰਾਜ ਇਹਦੇ ਵਿੱਚ ਤਾਂ ਤੁਸੀਂ ਵੀ 40 ਬੰਦੇ ਖੜੇ ਕਰ ਸਕਦੇ ਕਿ ਬਾਬਾ ਨੂੰ ਪੈਸੇ ਦਿੱਤੇ ਆ ਨਹੀਂ ਆਏ ਨਹੀਂ ਆਏ ਕੌਣ ਨਹੀਂ ਨਹੀਂ ਆਏ ਨਹੀਂ ਬਾਬਾ ਜੀ ਆਏ ਨਹੀਂ ਮਹਾਰਾਜ ਮੇਰੀ ਗੱਲ ਸੁਣੋ ਮੇਰੇ ਨਾਂ ਤੋਂ ਲੋਕੀ ਹੁਣ 70 ਮੇਰੇ ਕੋਲੇ 20 ਜਣੇ ਆ ਕੇ ਮਹਾਰਾਜ ਜੀ ਬਾਬਾ ਜੀ ਦੇ ਕੋਲ 20 ਜਣੇ ਆ ਕੇ ਕਹਿੰਦੇ 70000 ਤੁਹਾਡੇ ਖਾਤੇ 'ਚ ਪਾਇਆ ਪਰੂਫਤ ਮੈਗਾ ਪ੍ਰੂਫ ਦਿਖਾਓ ਕਿਹੜੇ ਖਾਤੇ ਚ ਪਾਇਆ ਉਹ ਪਤਾ ਨਹੀਂ ਕਿਹੜਾ ਯੂਪੀ ਦਾ ਖਾਤਾ ਬੋਲ ਰਿਆ ਸੀ 70 ਵਾਲਾ ਨੰਬਰ ਚਾਹ ਲੱਗਿਆ ਸੀ ਉਹ ਨਹੀਂ ਜੇ ਮੈਗਾ ਮੇਰੇ ਖਾਤੇ ਚ ਹੋਵੇ ਦੋ ਚੀਜ਼ੇ ਰਹਿੰਦੇ ਨੇ ਕਿ ਖਾਤੇ ਚ ਪੈਸੇ ਹੋਣ ਮੈਂ ਤੁਹਾਡੇ ਡਬਲ ਡਬਲ ਮੋੜੂੰਗੀ ਸੁਣੋ ਸੁਣੋ ਬਾਬਾ ਜੀ ਉਹਦੇ ਵਿੱਚ ਜੇ ਆਪਾਂ ਮਤਲਬ ਇਦਾਂ ਵਾਂ ਵੀ ਲੋਕ ਆ ਕੇ ਵੇਖੋ ਮੰਨ ਲਓ ਵੀ ਇੱਥੇ 1000 ਬੰਦਾ ਇਕੱਠਾ ਹੁੰਦਾ 6 ਤਰੀਕ ਨੂੰ ਜੀ 1000 ਨਹੀਂ 2000 ਕੋ ਮਹਾਰਾਜ ਚਲੋ 2000 ਹੁੰਦਾ ਤੁਹਾਡੇ ਪਾਸ ਆਪਾਂ ਲੋਗੇ ਦੇ ਵਿੱਚ ਤੁਸੀਂ 6 ਤਰੀਕ ਨੂੰ ਆਣਾ ਬਿਸਮਿਲ੍ਲਾ ਕਰਕੇ ਆਓ ਸਰਕਾਰ ਜਿਵੇਂ ਮਰਜ਼ੀ ਆਓ ਤੁਹਾਨੂੰ ਤਾਬੇ ਆਦਾਰ ਚਾਹ ਪਾਣੀ ਮੈਂ ਟੈਂਟ ਲਵਾ ਦੇਣੀ ਬੜਾ ਵੱਡਾ ਗੱਲ ਕਰੋ ਤੁਸੀਂ ਮੇਰੀ ਗੱਲ ਸੁਣੋ ਤੁਸੀਂ ਤੁਹਾਡੀ ਜ਼ੁਬਾਨ ਸੁਲਖਣੀ ਹੋਵੇ ਜੀ ਤੁਹਾਡਾ ਆਪਣਾ ਡੇਰਾ ਮਹਾਰਾਜ ਤੁਹਾਨੂੰ ਆਂਦੇ ਨੋ ਤਾਬੇ ਤੁਹਾਡੇ ਤਾਬੇ ਆਦਾਰ ਪਰ ਹੱਕ ਸੱਚ ਦਾ ਫੈਸਲਾ ਹੋਵੇ ਨਾ ਮਹਾਰਾਜ ਇਹ ਝੋਟ ਨਹੀਂ ਬਿਲਕੁਲ ਬਿਲਕੁਲ ਬੱਬਾ ਜੀ ਅਸੀਂ ਵੇਖੋ ਜਿਹੜੀਆਂ ਤਾਂ ਹੈਗੀਆਂ ਪੈਸਿਆਂ ਦੀਆਂ ਗੱਲਾਂ ਜੀ ਉਹ ਤਾਂ ਜਿਹੜੇ ਲੋਕ ਵੇਖੋ 8-9 ਕੰਪਲੀਟਾਂ ਹੈਗੀਆਂ ਉਹ ਆਉਣਗੇ ਤੁਹਾਡੇ ਕੋਲ ਉਹ ਤੁਹਾਡੇ ਨਾਲ ਗੱਲ ਕਰਨ ਉਹ ਆਪਾਂ ਵੇਖੋ ਉਹ ਵੱਖਰਾ ਮੈਟਰ ਹੈ ਨਾ ਪ੍ਰਸ਼ਾਸਨ ਦਾ ਰਹਿ ਜੂਗਾ ਜੀ ਆਪਣਾ ਮੈਟਰ ਇਹ ਹੈ ਵੀ ਆਪਾਂ ਸਵਾਲ ਜਵਾਬ ਕਰਨੇ ਆ ਜੀ ਆਪਾਂ ਵੇਖੋ ਮੈਂ ਇਹ ਚਾਹਣਾ ਵੀ ਆਪਾਂ ਕੱਠ ਨਾ ਕਰੀਏ ਮਾਹੌਲ ਨਾ ਖਰਾਬ ਹੋਵੇ ਵੀ ਤੁਸੀਂ 5-7 ਜਣੇ ਆਜੋ ਮੈਂ ਵੀ ਆ ਜੰਨਾ ਮੋਗੇ ਆ ਜੰਨਾ ਮੈਂ ਜੀ ਤੇ ਆਪਾਂ মিডিਆ ਦੇ ਰੂਬਰੂ ਬਹਿ ਕੇ ਉੱਥੇ ਡੀਐਸਪੀ ਨੂੰ ਕਹਿ ਦਿੰਨੇ ਆ ਜੀ ਤੇ ਬਹਿ ਕੇ ਆਪਾਂ ਕਰ ਲਈਏ ਸਵਾਲ ਜਵਾਬ ਨੇੜੀਏ ਰੋਜ ਦਾ ਕਲੇਸ਼ ਹੈ ਨਾ ਸੱਚਾ ਮਹਾਰਾਜ ਆ ਵਾਕੇ ਤੁਸੀਂ ਵੀ ਮਾਤਾ ਦੇ ਪੁੱਤ ਬਣਿਆ ਗੋਰੇ ਦੇ ਉਹਨਾਂ ਨੇ ਮੈਨੂੰ ਧੀ ਬਣਾਇਆ ਆਪਣੀ ਨਹੀਂ ਉਹ ਤਾਂ ਬਾਬਾ ਜੀ ਵੇਖੋ ਮੈਂ ਤੁਹਾਡਾ ਦੁਖੀ ਤਾਂ ਹੈ ਹੀ ਨਹੀਂ ਨਾ ਤੁਸੀਂ ਮੇਰੇ ਦੁਖੀ ਹੋ ਹਨਾ ਆਪਾਂ ਤਾਂ ਗੱਲ ਚਲੋ ਬਖੰਡਵਾਦ ਤੇ ਕਰ ਤੁਸੀਂ ਵੀ ਮਹਾਰਾਜ ਮੇਰੇ ਕੋਲ ਗੋਰੀ ਮਾਤ ਨਾਲ ਲਾ ਕੇ ਗਏ ਹੋ ਡੇਰੇ ਦੇ ਵਿੱਚ ਮੈਂ ਤੁਹਾਡੇ ਕੋਲੇ ਆਇਆ ਸੀ ਮੈਂ ਤੁਹਾਡਾ ਦੇਖਣ ਹੀ ਆਇਆ ਸੀ ਸਿਸਟਮ ਮੇਰੀ ਮੋਟਰਸਾਈਕਲ ਚੋਰੀਆਂ ਦਾ ਪਰਚਾ ਤੁਹਾਡੇ ਤੇ ਪਿਆ ਉਸ ਵਿਸ਼ੇ ਤੇ ਮੇਰੇ ਨਾਲ ਗੱਲ ਹੋਈ ਤੁਹਾਡੇ ਨਾਲ ਨਹੀਂ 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 ਮੇਰੀ ਤਾਂ ਅਸਵੀਸ਼ ਦੇ ਗੱਲ ਹੀ ਨਹੀਂ ਹੋਈ ਮਾਤਾ ਗੋਰੀ ਨਾਲ ਲੈ ਕੇ ਬਲੈਕ ਕਲਰ ਦਾ ਮੋਮੋ ਵਾਲਾ ਸੂਟ ਪਾਇਆ ਸੀ ਉਹ ਸੁਣ ਮੈਂ ਆਇਆ ਤਾਂ ਸੀਗਾ ਮੇਰੀ ਬੇਨਤੀ ਸੁਣ ਅਸੀਂ ਸਾਰਾ ਕੁਝ ਵੇਖਣ ਹੀ ਆਏ ਸੀ ਬਾਬਾ ਗੱਲ ਇਹ ਆ ਵੀ ਵੇਖ ਜੇ ਆਪਾਂ ਉਸ ਤਰੀਕੇ ਨਾਲ ਆਉਂਦੇ ਹੁੰਦੇ ਨਾ ਜੀ ਤੇ ਫਿਰ ਅਸੀਂ ਫਿਰ ਆਪਾਂ ਤੇਰੇ ਖਿਲਾਫ ਥੋੜੋ ਚੱਲਣਾ ਸੀ ਮੈਂ ਜਪਖੰਡ ਬਾਤ ਦੇ ਖਿਲਾਫ ਵੀਡੀਓ ਪਾਉਣ ਤੋਂ ਪਹਿਲਾਂ ਤੁਸੀਂ ਕਾਲ ਕਰ ਸਕਦੇ ਸੀ ਬਾਬਾ ਤੇਰੇ ਵਿੱਚ ਆਹ ਗੱਲਾਂ ਗਲਤ ਆ ਤੂੰ ਵੀਡੀਓ ਨਹੀਂ ਪਾਣੀ ਤੂੰ ਐ ਨਹੀਂ ਕਰਨਾ ਮੈਂ ਤੁਹਾਡੀ ਮਹਾਰਾਜ ਦੱਸੋ ਗੱਲ ਨਾ ਮੰਨਦਾ ਬਾਬਾ ਜੀ ਉਹ ਗੱਲ ਤੁਹਾਡੀ ਨਾਲ ਸਹਿਮਤ ਆ ਮੈਂ ਤੁਹਾਡਾ ਮਨ ਮੰਨਦਾ ਨਾਮ ਬੰਦਾ ਮਹਾਰਾਜ ਦੱਸੋ ਨਹੀਂ ਨਹੀਂ ਭਾਈ ਸਾਹਿਬ ਜੀ ਬਾਬਾ ਜੀ ਹੁਣ ਮੰਨ ਲਈਏ ਆਪਾਂ ਨਵੇੜੀਏ ਕੰਮ ਇਹਨੂੰ ਮੈਂ ਤਾਂ ਪਹਿਲਾਂ ਵੀ ਤੁਹਾਡੇ ਨਾਲ ਆ ਅੱਜ ਵੀ ਤੁਹਾਡੇ ਨਾਲ ਆ ਨਹੀਂ ਨਹੀਂ ਫਿਰ ਆਪਾਂ ਇਹਨੂੰ ਕਦੋਂ ਬੈਠੀਏ ਦੱਸੋ ਚਲੋ ਮੈਂ ਮਾਡੇ ਪ੍ਰਧਾਨ ਜੀ ਨਾਲ ਕਰ ਲਾਂ ਗੱਲ ਕਰਕੇ ਤੇ ਫਿਰ ਮੈਂ ਤੁਹਾਨੂੰ 1 ਘੰਟੇ ਤੱਕ ਮਹਾਰਾਜ ਕਾਲ ਕਰਦੀ ਕਿਹੜੇ ਪ੍ਰਧਾਨ ਜੀ ਆਪਣੇ RAM ਬਚਨ ਪ੍ਰਧਾਨ ਜੀ ਜਸਵੰਤ ਸਿੰਘ ਜਥੇਦਾਰ ਉਹਨਾਂ ਤੋਂ ਬਿਨਾ ਮੈਂ ਤੁਰ ਨਹੀਂ ਨਾ ਮਾਰ ਸਕਦੀ ਇਹ ਰਾਮ ਭਜਨ ਜਿਵੇਂ ਮੈਂ ਤੁਹਾਡੇ ਨਾਲ ਇਕੱਲੇ ਬੈ ਕੇ ਜਿਵੇਂ ਮੇਰੀ ਗੱਲ ਸੁਣ ਮੈਂ ਤੁਹਾਡੇ ਨਾਲ ਇਕੱਲੇ ਬੈ ਗਈ ਆਉਂਦੇ ਵਿੱਚ ਫਿਰ ਉਹ ਵੀ ਗੁੱਸੇ ਹੋਣਗੇ ਮੇਰੇ ਤੋਂ ਪਿੱਛੇ ਹਟਣਗੇ ਮੇਰੇ ਸੁੱਖ ਦੁੱਖ ਤੇ ਮਹਾਰਾਜ ਖੜਦੇ ਆਉਂ ਨਹੀਂ ਮੈਨੂੰ ਤੁਹਾਨੂੰ ਤਾਂ ਦੁੱਖ ਆ ਹੀ ਨਹੀਂ ਸਕਦਾ ਬਾਬਾ ਜੀ ਤੁਸੀਂ ਤਾਂ ਆਪ ਸਿੱਧੀਆਂ ਰੰਗਾਂ ਰਾਮ ਨੂੰ ਪਤਾ ਸੀ ਉਹਨੇ ਬਨਵਾਸ ਕੱਟਣਾ ਤਾਂ ਆਪ ਰਾਮ ਸੀ ਕ੍ਰਿਸ਼ਨ ਪਗਵਾਉਣ ਨੂੰ ਪਤਾ ਸੀ ਕਿ ਭਾਰਤ ਲਗਣੀ ਆ ਉਹ 16 16 ਕਲਾ ਸੰਪੂਰਨ ਸੀ ਉਹ ਰੋਕ ਨਹੀਂ ਸਕਦੇ ਸੀ ਨਹੀਂ ਹੁਣ ਇਹ ਹੁਣ ਵੀਦੀ ਦੇ ਵੀਦੀ ਦੇ ਵਿਧਾਨ ਨੂੰ ਭੋਲੇ ਸ਼ੰਕਰ ਕਿੱਡੇ ਵੱਡੇ ਹੋਇਆ ਦੇਵਤੇ ਸਾਰੀ ਸ੍ਰਿਸ਼ਟੀ ਦੇ ਮਾਲ ਮਹਾਰਾਜੋ ਮਾਲਕ ਉਹਨਾਂ ਨੂੰ ਪਤਾ ਸੀ ਮੇਰੇ ਪਾਰਵਤ ਨੇ ਹਵਨ ਕੁੰਡ ਦੇ ਚਸ਼ਾਲ ਮਾਰ ਨਹੀਂ ਹੁਣ ਤੁਸੀਂ ਫਿਰ ਨਿਰੰਕਾਰ ਹੋ ਨਹੀਂ ਹੁਣ ਤੁਸੀਂ ਨਿਰੰਕਾਰਾਂ ਕੋਲ ਨਾ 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 ਅਸੀਂ ਤਾਂ ਸੇਵਾਦਾਰ ਆਂ ਜੀ ਬਾਬੇ ਦੇ ਦਰ ਦੇ ਅਸੀਂ ਨਿਰੰਕਾਰਾਂ ਕੋਲ ਫਿਰ ਗੱਲ ਇਹ ਨਾ ਉਹਨਾਂ ਦੀਆਂ ਆਈਡੀਆ ਵੱਡੀਆਂ ਹਿਸਟਰੀ ਨਾਲ ਇਹ ਤਾਂ ਸੇਵਾਦਾਰਾਂ ਉਹਨਾਂ ਦੇ ਦਰ ਦੇ ਦਰਵੇਸ਼ ਆ ਮਹਾਰਾਜ ਚਲੋ ਕਦੋਂ ਆਈਏ ਬਾਬਾ ਜੀ ਮੁਗ ਗਿਆ ਆਪਾਂ ਬਹਿ ਕੇ ਪ੍ਰਸ਼ਾਸਨ ਨਾਲ ਮੈਂ ਪ੍ਰਧਾਨ ਜੀ ਨਾਲ ਕਰ ਲਾਂ ਗੱਲ ਗੱਲ ਕਰਕੇ ਤੁਹਾਨੂੰ ਟਾਈਮ ਦੇ ਦੇਣਾ ਮਹਾਰਾਜ ਪ੍ਰਧਾਨ ਨੇ ਤਾਂ ਤੁਹਾਨੂੰ ਕਿਹਾ ਹੀ ਨਹੀਂਗਾ ਹੁਣ ਰਾਮਬਚਨ ਨੇ ਥੋੜੋ ਕਿਹਾ ਵੀ ਵੀਡੀਓ ਪਾ ਕੇ ਆਪਾਂ ਜਿਵੇਂ ਆ ਚਲੋ ਜੋ ਵੀ ਬੋਲੇ ਹਨਾ ਜਾਂ ਕੋਈ ਆ ਪਖੰਡਵਾਦ ਵੀ ਐਦਾਂ ਕੋਈ ਚੱਲ ਰਿਹਾ ਕਰਨਾ ਮਹਾਰਾਜ ਜੀ ਆ ਚੀਜ਼ ਨੂੰ ਕਹਿੰਦੇ ਪਖੰਡਵਾਦ ਤੁਸੀਂ ਕਹਿ ਰਹੇ ਬਾਬਾ ਜੀ ਫਿਰ ਆਪਾਂ ਵੇਖੋ ਮੇਰੀ ਮੇਰੀ ਬੇਨਤੀ ਸੁਣੋ ਮਹਾਰਾਜ ਕਹਿੰਦੇ ਮੇਰੀ ਬੇਨਤੀ ਸੁਣੋ ਦੇਖੋ ਮੈਂ ਉਸ ਵਿਸ਼ੇ ਤੇ ਨਾ ਜਾਵਾਂ ਹਨਾ ਜੀ ਕਿ ਮੈਂ ਗੱਲ ਕਰ ਲਾਂ ਤੁਸੀਂ ਕਰੋ ਮਹਾਰਾਜ ਗੱਲ ਜਿਹੜੀ ਗੱਲ ਆ ਨਹੀਂ ਮੈਂ ਇੱਥੇ ਮੇਰਾ ਸਾਰਾ ਲਾਈਵ ਚੱਲ ਰਿਹਾ ਟੈਲੀਕਾਸਟ ਕੋਈ ਗੱਲ ਨਹੀਂ ਮਹਾਰਾਜ ਨਹੀਂ ਬਾਬਾ ਜੀ ਫਿਰ ਇਹ ਹੈ ਵੀ ਗੱਲ ਇਹ ਆ ਵੀ ਹੁਣ ਆਪਣੇ ਜਟਾਂ ਲਾਈਆਂ ਇਹ ਵੀ ਇੱਕ ਸਲੂਨ ਤੋਂ ਲੱਗੀਆਂ ਤੁਸੀਂ ਮਹਾਰਾਜ ਗੱਲ ਸੁਣੋ ਮੇਰੇ ਜਟਾਂ ਚੈੱਕ ਕਰਾ ਲਿਓ ਚਲਾ ਲਾਂਗੇ ਹਾਂ ਜਿ ਕਰਾਓ ਜੱਟਾ ਚੈੱਕ ਜੇ ਤੁਹਾਨੂੰ ਨਕਲੀ ਲੱਗਿਆ ਤੇ ਤੁਸੀਂ ਤਾਂ ਮੇਰਾ ਸਵਾਲ ਕਰਿਓ ਮਹਾਰਾਜ ਇਹ ਆਪਣੇ ਆਪ ਆਪਣੇ ਆਪ ਬਣਿਆ ਇਹ ਨਹੀਂ ਫਿਰ ਫਿਰ ਹੁਣ ਬਾਬਾ ਜੀ ਉਹ ਆਪਾਂ ਇੱਕ ਮਰਦ ਸੀਗੇ ਆਪਣਾ ਵਿਆਹ ਵੀ ਹੋਇਆ ਸੀ ਜੀ ਤੇ ਫਿਰ ਆਪਾਂ ਟਰਾਂਸ ਜੈਂਡਰ ਕਿਉਂ ਹੋਏ ਇੱਕ ਮਿੰਟ ਮੈਂ ਮਹਾਰਾਜ ਆਪਣੇ ਕਮਰੇ ਜਾਵ ਰਿਹਾ ਸਾਰੀਆਂ ਗੱਲਾਂ ਤੇ ਮਹਾਰਾ ਤੁਹਾਨੂੰ ਜਵਾਬ ਦੇਣੀਆਂ ਚਾਬੀ ਨਹੀਂ ਬਈ ਚੱਲ ਮੇਰੀ ਗੱਲ ਸੁਣੋ ਬਾਬਾ ਆ ਮੈਂ ਸੰਗਤ ਦੇ ਵਿੱਚ ਬੈਠੀ ਆ ਮਹਾਰਾਜ ਮੈਂ ਬਸ ਆ ਕੇ ਆਏ ਕਰੋ ਆਏ ਕਰੋ ਮੇਰੀ ਬੇਨਤੀ ਸੁਣੋ ਜੀ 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 ਆਪਾਂ ਬਹਿ ਜੀਏ ਮੀਡੀਆ ਦੇ ਰੂਬਰੂ ਨਵੇੜੀਏ ਕੰਮ ਨੂੰ ਫਿਰ ਅਸੀਂ ਮੇਰੇ ਪਾਸੇ ਨਹੀਂ ਨਹੀਂ ਮਹਾਰਾਜ ਤੁਹਾਡੇ ਤਾਬਿਆਦਾਰ ਤੁਸੀਂ ਕਰੋ ਹੁਕਮ ਤੁਸੀਂ ਸਵਾਲ ਕਰੋ ਮੈਂ ਮੈਂ ਤਾਂ ਮੈਂ ਤਾਂ ਤੁਹਾਨੂੰ ਕਹਿਣਾ ਵੀ ਸਵੇਰ ਦਾ ਟਾਈਮ ਰੱਖੋ ਮੋਗਗੇ ਕਿੰਨੇ ਵਜੇ ਰੱਖਣਾ ਜਵਾਬ ਲੈ ਕੇ ਜਾਵਾਂ ਸਵੇਰ ਦਾ ਚਲੋ ਕੋਈ ਗੱਲ ਫਿਰ ਉਹ ਮੇਰੀ ਗੱਲ ਸੁਣੋ ਉਹ ਗੱਲ ਸੁਣੋ ਤੁਸੀਂ ਸਾਡੇ ਤੋਂ ਪੁੱਛੀ ਨਹੀਂ ਤੁਸੀਂ ਵੀ ਆਪਦੇ ਹੋ ਕੋਈ ਨਹੀਂ ਰਾਮ ਬਚਨ ਜੀ ਥੋੜੋ ਕਹਿੰਦੇ ਆਪਾਂ ਤੁਸੀਂ ਵੀ ਤੁਸੀਂ ਵੀ ਸਾਡੇ ਤੋਂ ਸਵਾਲ ਪੁੱਛ ਰਹੇ ਹਾਂ ਮਹਾਰਾਜ ਐਸੀ ਵੀ ਤੁਹਾਡੇ ਸਵਾਲ ਪੁੱਛਾਂਗੇ ਮਾਈ ਖਾਣੇ ਮੱਦੇਦ ਵਿੱਚ ਤੁਹਾਡੇ ਨਾਲ ਗੁਰਦੁਆਰੇ ਵਿੱਚ ਕੀ ਹੋਇਆ ਮੈਨੂੰ ਬਿਲਕੁਲ ਪੁੱਛਣਾ ਪਹਿਲੀ ਗੱਲ ਤੋਂ ਬਾਬਾ ਹੁਣ ਆ ਪਾਈ ਵਿੱਚ ਅੱਡੀ ਜਾਂਦਾ ਇੱਕ ਮਿੰਟ ਆਬਿਆਦਾਰ ਮਹਾਰਾਜ ਤੁਹਾਡੇ ਇੱਕ ਮਿੰਟ ਇੱਕ ਮਿੰਟ ਸਵਾਲ ਇੱਕ ਮਿੰਟ ਇੱਕ ਮਿੰਟ ਸੁਣੋ ਪਹਿਲੀ ਗੱਲ ਤਾਂ ਮਾਈ ਖਾਨੇ ਮੱਲੇ ਗੁਰਦੁਆਰਾ ਸਾਹਿਬ ਮੈਂ ਫਰੀਦਕੋਟ ਰਿਹਾ ਹੀ ਨਹੀਂ ਜੇ ਮੈਂ ਗੁਰਦੁਆਰੇ ਰਿਹਾ ਹੋਇਆ ਨਾ ਤੇ ਮੈਂ ਤੁਹਾਨੂੰ ਲਵਾ ਦੂੰਗਾ ਕੋਈ ਗੱਲ ਨਹੀਂ ਮਹਾਰਾਜ ਤੁਸੀਂ ਮੈਨੂੰ ਗੁਰੂ ਗ੍ਰੰਥ ਸਾਹਿਬ ਜੀ ਤੋਂ ਸਵਾਲ ਕਰਿਓ ਮਹਾਰਾਜ ਜੀ ਸਾਡੇ ਕਿਹੜੇ ਗੁਰਦੁਆਰੇ ਤੇ ਮੈਂ ਸਰਕਾਰ ਸਾਡੀ ਏਡੀ ਵੱਡੀ ਕਿੱਥੇ ਔਕਾਤ ਨਹੀਂ ਤੁਸੀਂ ਆਪ ਹੀ ਬਾਬਾ ਜੀ ਕਹਿ ਰਹੇ ਹੋ ਵੀ ਮੈਂ ਸਵਾਲ ਕਰਨੇ ਨੇ ਨਹੀਂ ਉਹ ਸਵਾਲ ਨਹੀਂ ਮਹਾਰਾਜ ਜਿਵੇਂ ਤੁਸੀਂ ਮੇਰੇ ਇੱਕ ਪਰਸਨਲ ਲਾਈਫ ਦੇ ਸਵਾਲ ਪੁੱਛੇ ਰਹੇ ਹੋ ਤੁਹਾਡਾ ਵੀ ਚਿੱਠਾ ਮਹਾਰਾਜ ਜੀ ਤੁਸੀਂ ਵੀ ਹਰੇਕ ਬੰਦੇ ਤੋਂ ਕੋਈ ਨਾ ਕੋਈ ਗਲਤੀ ਪਿਛਲੀ ਲਾਈਫ ਇਹਦੇ ਵਿੱਚ ਹੋਈ ਹੁੰਦੀ ਹੈ ਮੈਂ ਤਾਂ ਕਹਿੰਦਾ ਜੀ ਮੇਰੀ ਗੱਲ ਸੁਣੋ ਮੇਰੀ ਲਾਈਫ ਸੁਣੋ ਹੋਰ ਸੁਣਾ ਇੱਕ ਗੱਲ ਦੱਸਾਂ ਹੋਰ ਸੁਣੋ ਗੱਲ ਮਹਾਰਾਜ ਜੀ ਇੱਕ ਗੱਲ ਸੁਣੋ ਜੀ ਕਰੋ ਹੁਕਮ ਮਹਾਰਾਜ ਮੇਰੇ ਮੈਂ ਮੈਂ ਪੁਖਤਾ ਸਬੂਤ ਦੇ ਆਧਾਰ ਤੇ ਗੱਲ ਕਰੂੰਗਾ ਤੁਸੀਂ ਮੇਰੇ ਨਾਲ ਪੁਖਤਾ ਸਬੂਤ ਦੇ ਆਧਾਰ ਤੇ ਗੱਲ ਕਰਨੀ ਹੈ ਬਥੇਰੇ ਆ ਵੀਡੀਓ ਮਹਾਰਾਜ ਤੁਹਾਡੇ ਚੜੀਆਂ ਹੋਈਆਂ ਗਰੁੱਪਾਂ ਚ ਆ ਰਹੀਆਂ ਨੇ ਦੇਖ ਰਹੀਆਂ ਸੀ ਮੈਂ ਕਹਿੰਦਾ ਮੈਂ ਕਹਿੰਦਾ ਵੀ ਵੇਖੋ ਵੀਡੀਓ ਜਿਹੜੀ ਚੜੀ ਹੈ ਨਾ ਵੀਡੀਓ ਹੋਰ ਹੁੰਦੀ ਆ ਹੁਣ ਮੰਨ ਲਓ ਵੀ ਆਪਣੀ ਗੱਲਬਾਤ ਹੋ ਰਹੀ ਹੈ ਸੋ ਸੱਚ ਹੋ ਮਹਾਰਾਜ ਜੀ ਬਾਬਾ ਜੀ ਮੈਂ ਸੱਚ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਆਪਣੀ ਆਪਣੀ ਗੱਲਬਾਤ ਚੱਲ ਰਹੀ ਹੈ ਸੁਣੋ ਮੇਰੀ ਬੇਨਤੀ ਠੀਕ ਹੈ ਜੋ ਵੀਡੀਓ ਚੜ ਗਈਆਂ ਆ ਤੁਹਾਡੀ ਵੀਡੀਓ ਮੰਨ ਲਓ ਚੜ ਗਈ ਕੋਈ ਗੱਲ ਨਹੀਂ ਮਹਾਰਾਜ ਹੁਣ ਨਹੀਂ ਨਹੀਂ ਸੁਣੋ ਸੁਣੋ ਮੇਰੀ ਬੇਨਤੀ ਆਪਾਂ ਗੱਲ ਪੁਖਤਾ ਸਬੂਤ ਤੇ ਹੋਣੀ ਹੈ ਸਾਰੀ ਹਾਂਜੀ ਹੁਣ ਮੰਨ ਲਓ ਵੀ ਮੈਂ ਤੁਹਾਡੀ ਵੀਡੀਓ ਪਾਦਾ ਕੱਲ ਨੂੰ ਮੈਂ ਤੁਸੀਂ ਮੈਨੂੰ ਕਹੋ ਵੀ ਮੇਰੇ ਲਈ ਪੁਗਤਾ ਸਬੂਤ ਲੈ ਕੇ ਆ ਮੈਂ ਲੈ ਕੇ ਆਉਂਗਾ ਤੇ ਜੇ ਜੇ ਤੁਸੀਂ ਤੁਸੀਂ ਮੇਰੇ ਲਈ ਪੁਗਤਾ ਸਬੂਤ ਰੱਖਿਓ ਜਿੱਥੇ ਮੈਂ ਗਲਤ ਹੋਇਆ ਮੈਂ ਉੱਥੇ ਮਾਫੀ ਮੈਂ ਮੰਗੂਗਾ ਕੋਈ ਗੱਲ ਨਹੀਂ ਬਾਬਾ ਜੀ ਆ ਤੁਹਾਡੀ ਪਰਸੋਂ ਵੀਡੀਓ ਦੇਖ ਰਹੀ ਸੀ ਮੈਂ 25 ਮੋਟਰਸਾਈਕਲ अच्छा नहीं एक गल सुनो 10 लाख 25 पारसो एक बंदा ਤੁਹਾਡੇ ਰੋੜੇ ਮਾਰ ਰਿਹਾ ਵਾ ਵੀਡੀਓ ਦੇ ਵਿੱਚ ਉਹ ਕਹਿੰਦੇ ਮੇਰੀ ਕੁੜੀ ਘੜਾਤੀ ਨੇ ਨਕਲੀ ਦਾ ਸਰਟੀਫਿਕੇਟ ਬਣਾਤਾ ਦੱਸੋ ਸਾਡੇ ਕਿੱਥੇ ਮੋਰ ਸਕਿਆ ਨਾ ਉਹ ਮੈਂ ਆਪ ਮਾਰਾਂ ਜੀ ਵੀਡੀਓ ਦੇਖੋ ਇੱਕ ਮਿੰਟ ਸੁਣੋ ਸੁਣੋ ਮੇਰੀ ਮੇਰੀ ਗੱਲ ਸੁਣੋ ਵੀ ਜਿਹੜੀ ਗੱਲ ਤੁਸੀਂ ਇਹ ਕਹਿ ਰਹੇ ਹੋ ਜੀ ਇਹ ਸੱਚ ਹੈ ਮੈਂ ਤੁਹਾਨੂੰ ਵੀਡੀਓ ਸੈਂਡ ਕਰ ਦਿੱਨੇ ਥੋੜੇ ਬਸ ਵੀਡੀਓ ਤਾਂ ਮੇਰੇ ਕੋਲ ਵੀਡੀਓ ਬਈ ਬਾਬਾ ਜੀ ਵੀਡੀਓ ਤਾਂ ਮੈਂ ਕਿਹਾ ਹੈਗੀ ਆ ਤਾਈਆਂ ਤਾਈਆਂ ਵੀਡੀਓ ਇੱਕ ਮਿੰਟ ਵੀਡੀਓ ਵੀਡੀਓ ਤਾਂ ਹੈਗੀ ਹੈ ਮੈਂ ਕਦੋਂ ਕਿਹਾ ਨਹੀਂ ਹੁਣ ਮੈਨੂੰ ਇਹ ਦੱਸੋ ਵੀ ਜਿਹੜੇ ਉਹ ਮੋਟਰਸਾਈਕਲ ਸੀ ਤੁਹਾਨੂੰ ਪਤਾ ਵੀ ਕਿੱਥੇ ਕਿਉਂ ਖੜੇ ਸੀ ਪਤਾ ਤੁਹਾਨੂੰ ਇਸ ਗੱਲ ਦਾ ਮੈਨੂੰ ਨਹੀਂ ਪਤਾ ਜੀ ਇੱਕ ਸਰਦਾਰ ਸਰਪੰਚ ਇੱਕ ਮਿੰਟ ਉਹ ਬਿਆਨ ਪੇਸ਼ ਦਾ ਦੇ ਰਿਹਾ ਵਾ ਬੰਦਾ ਬਿਆਨ ਵੀ ਦੇ ਰਿਹਾ ਤਾਂ ਇਹ ਵੀ ਗੱਲ ਕਰ ਰਿਹਾ ਵਾ ਕਿ ਤੁਸੀਂ ਕਿਸੇ ਮੁੰਡੇ ਨਾਲ ਵੀ ਗਲਤ ਕੰਮ ਕੀਤਾ ਸੀਗਾ ਨਾ ਬਾਲਕ ਨਾਲ ਨਹੀਂ ਨਹੀਂ ਉਹ ਫਿਰ ਮੇਰੇ ਤੇ ਪਰਚਾ ਨਹੀਂ ਹੋਣਾ ਸੀਗਾ ਇਹ ਅੱਲਾਹ ਜਾਣਦਾ ਜੀ ਮੈਂ ਤਾਂ ਮੈਂ ਤੁਹਾਨੂੰ ਨਹੀਂ ਨਹੀਂ ਅੱਲਾਹ ਅੱਲਾਹ ਤਾਂ ਹੁਣ ਮੇਰੀ ਗੱਲ ਸੁਣੋ ਵੀਡੀਓ ਕਿਤੇ ਸੈਂਡ ਕਰਦੇ ਨਹੀਂ ਆਂ ਅੱਲਾਹ ਤਾਂ ਇੱਕ ਮਿੰਟ ਬਾਬਾ ਜੀ ਅੱਲਾਹ ਤਾਂ ਚਲੋ ਜਾਣ ਲੂਗਾ ਕੋਈ ਗੱਲ ਨਹੀਂ ਵੀ ਆਪਾਂ ਨੂੰ ਇਹਦੇ ਇਹਦੇ ਲਈ ਫਿਰ ਉਹ ਫਿਰ ਮੁੰਡਾ ਵੀ ਪੇਸ਼ ਕਰਨਾ ਪੈਣਾ ਪਤਾ ਨਹੀਂ ਜਿਹੜੀਆਂ ਗੱਲਾਂ ਤੁਸੀਂ ਕਰਦੇ ਹੋ ਮੁੰਡਾ ਪੇਸ਼ ਕਰਿਓ ਹੁਣ ਤੇ ਨਾਲੇ 25 ਮੋਟਰਸਾਈਕਲ ਪੇਸ਼ ਕਰਿਓ ਨਾਲੇ ਉਹਨਾਂ ਦਾ ਪਰਚਾ ਪੇਸ਼ ਕਰਿਓ ਡਾਕਟਰ ਸਾਈਕਲ ਮਹਾਰਾਜ ਕਿਹੜੇ ਪੇਸ਼ ਕਰਨੇ ਸਾਰੇ ਦੁਨੀਆਂ ਵੀਡੀਓ ਦੇਖ ਰਹੀ ਆ ਬਸ ਕੋ ਡਰਦਾ ਬੋਲ ਲਿਆ ਉਹ ਹੋ ਹੋ ਵੀਡੀਓ ਬਾਬਾ ਜੀ ਵੀਡੀਓ ਚ ਤਾਂ ਬਹੁਤ ਕੁਝ ਹੁੰਦਾ ਹੈ ਜੇ ਮੈਂ ਚੰਗਾ ਕਰੂ ਮੇਰੇ ਖਿਲਾਫ ਜੇ ਤੁਸੀਂ ਚੰਗਾ ਕਰੋਗੇ ਤੁਹਾਡੇ ਖਿਲਾਫ ਵੀ ਤਾਂ ਇਹ ਤਾਂ ਦੁਨੀਆਦਾਰੀ ਇਦਾਂ ਦੀ ਹੈ ਠੀਕ ਹੈ ਜੀ ਤੇ ਮੈਨੂੰ ਮੈਨੂੰ ਉਹਦਾ ਜਾਂਦਾ ਸਬੂਤ ਦਿਓ ਮੈਨੂੰ ਉੱਤੇ ਐਫ ਆਈ ਆਰ ਨੰਬਰ ਕਢਾ ਕੇ ਦਿਓ ਜੀ ਐਫ ਆਈ ਆਰ ਨੰਬਰ ਕਢਾ ਦਿਓ ਤੇ ਮੈਂ ਉੱਥੇ ਸਾਰਾ ਮੈਂ ਤੁਹਾਡੇ ਤੋਂ ਹੀ ਮਾਫੀ ਮੰਗ ਲੂੰਗਾ ਨਾ ਮਹਾਰਾਜ ਸਾਡੀ ਏਡੀ ਕਿੱਥੇ ਗਾ ਤੇ ਤੁਸੀਂ ਸਾਡੇ ਤੋਂ ਮਾਫੀ ਮੰਗ ਲਓਗੇ ਇਸ ਤੱਕ ਸੇਵਾਦਾਰਾਂ ਬਾਬੇ ਦੇ ਦਰ ਤੇ ਤੁਸੀਂ ਸਾਨੂੰ ਹਰੈਸਮੈਂਟ ਮਹਾਰਾਜ ਕਰ ਰਹੇ ਆ ਨਹੀਂ ਨਹੀਂ ਮੈਂ ਤੁਹਾਡੇ ਨਾਲ ਏਡੇ ਸੁਣੋ ਗੱਲ ਮੇਰੀ ਤੁਸੀਂ ਸਾਡੇ ਨਾਲ ਜੇ ਤੁਹਾਨੂੰ ਸਾਡੇ ਮਹਾਰਾਜ ਕੋਈ ਗਲਤ ਗੱਲ ਗਲਤ ਲੱਗਦੀ ਪਈ ਹੈ ਨਾ ਕਿ ਬਾਬਾ ਜੀ ਇੱਥੇ ਗਲਤ ਗੱਲ ਤਾਂ ਤੁਸੀਂ ਸਾਨੂੰ ਰੋਕ ਸਕਦੇ ਆ ਟੋਕ ਸਕਦੇ ਆ ਅਸੀਂ ਤੁਹਾਡੇ ਗੱਲ ਦੇ ਤਾਬਿਆਦਾਰ ਆ ਬਾਬਾ ਜੀ ਸਾਡੇ ਵਿੱਚ ਗਲਤ ਗੱਲ ਤਾਂ ਨਹੀਂ ਕਰਦੇ ਆਪਾਂ ਮੇਰੀ ਗੱਲ ਸੁਣੋ ਆਪਾਂ ਉਸੇ ਮਸਲੇ 'ਚ ਤਾਂ ਇਕੱਠੇ ਹੋਣਾ ਬਹਿਣਾ ਹੈ ਜੀ ਮੈਨੂੰ ਦੱਸ ਦਿਓ ਆਪਾਂ ਬਹਿ ਕੇ ਨਵੇੜਕੀਏ ਨੂੰ ਕੰਮ ਹਾਂ ਤੁਹਾਡੇ ਨਾਲ ਉਹ ਹੀ ਗੱਲ ਕਰਦੇ ਆ ਜੀ ਮੇਰੇ ਵੀ ਮੌਤਵਾਰ ਸ਼ਹਿਰ ਦੇ ਬੰਦੇ ਆ ਬਾਲਮੇਕੀ ਜਿੰਨੇ ਪ੍ਰਧਾਨ ਸਭ ਮੇਰੇ ਨਾਲ ਆ ਉਹ ਕਹਿੰਦੇ ਬਾਬਾ ਜੀ ਸਾਨੂੰ ਤਾਂ ਟੋਟੇ 'ਚ ਪਖੰਡ ਨੇ ਲੱਗ ਰਿਆ ਉਹ ਸਾਰੇ ਇਕੱਠੇ ਹੋਣਗੇ ਜੀ ਸਵੇਰੇ ਬੈਠੋ ਤੁਸੀਂ ਇਹ ਤਾਂ ਦੁਨੀਆ ਦੁਨੀਆ ਜਾਣਦੀ ਹੈ ਬਾਬਾ ਜੀ ਵੇਖੋ ਵੀਡੀਓ ਅਪਲੋਡ ਹੋਈਆਂ ਬਾਬਾ ਜੀ ਸੁਣੋ ਮੇਰੀ ਬੇਨਤੀ ਸੁਣੋ ਮੇਰੀ ਬੇਨਤੀ ਧਿਆਨ ਨਾਲ ਸੁਣੋ ਵੀ ਉਹਦੇ ਵਿੱਚ ਆਪਾਂ ਹਨ ਕਿਦਾਂ ਦੀਆਂ ਗੱਲਾਂ ਕਿਵੇਂ ਕਰ ਰਹੇ ਆ ਉਹ ਆਪਾਂ ਨੂੰ ਬੋਲਣੀਆਂ ਜਾਇਜ਼ ਆ ਕਿ ਨਜਾਇਜ਼ ਸੁਣੋ ਗੱਲ ਮਹਾਰਾਜ ਮੇਰੀ ਤੁਸੀਂ ਉਹ ਇੱਕ ਛੋਟਾ ਜਿਹਾ ਕਿ ਟੱਪਾ ਦੇਖ ਲਿਆ ਤੁਸੀਂ ਮੇਰੇ ਘਰ ਨਾਲ ਸਾਰੀ ਵੀਡੀਓ ਨਹੀਂ ਵਖਿਓ ਵੀਡੀਓ ਮੇਰੇ ਪੇਜ ਤੇ ਵੀ ਮਹਾਰਾਜੀ ਭਈ ਹੋਊਗੀ ਹੂੰ ਹੂੰ ਉਹ ਮੇਰੇ ਕੋਲ ਲੇਡੀਜ਼ ਆਈ ਆ ਹੂੰ ਹੁਣ ਕਹੀਆਂ ਮੈਂ ਕਿਸੇ ਦਾ ਪਰਦਾ ਮਹਾਰਾਜ ਜ਼ਹਿਰ ਨਹੀਂ ਕਰਦੀ ਹੁਣ ਉੱਥੇ ਬੈਠੀ ਸੀ ਸੰਗਤ ਬਾਬਾ ਜੀ ਦੇ ਲਹਿਰ ਚੱਲ ਰਹੀ ਸੀਗੀ ਤੇ ਮੈਂ ਕਿਸੇ ਦਾ ਮਹਾਰਜ ਪਰਦਾ ਜ਼ਾਹਿਰ ਨਹੀਂ ਕਰਦੀ ਸੋ ਵਿਚਾਰੀ ਦੀ ਕੋਈ ਪਰਸਨਲ ਗੱਲ ਉਹਨੇ ਮੈਂ ਬੋਲ ਰਹੀ ਸੀ ਭਾਈ ਮੈਂ ਜੋ ਗੱਲ ਕਰੂੰਗੀ ਸੰਗਤ ਦੇ ਵਿੱਚ ਕਰੂੰਗੀ ਜੇ ਤੋਂ ਮੈਂ ਘਰੇ ਵਿੱਚ ਬੱਚਾ ਨਹੀਂ ਦੱਸਣਾ ਪਰਦਾ ਤਾਂ ਜ਼ਾਹਰ ਉਦੋਂ ਹੋਣਾ ਸੀ ਉਹ ਮੈਂ ਘਰ ਤੇ ਬੋਲਣਾ ਸੀ ਉਹਨੇ ਤੇ ਉਹ ਕਹਿਤਾ ਰਹੇ ਸੀ ਪਰਸਨਲ ਗੱਲ ਕਰਨੀ ਆ ਸੋ ਹੁਣ ਇੱਕ ਤੁਸੀਂ ਇੱਕ ਤੁਸੀਂ ਇੱਕ ਗੱਲ ਹੋਰ ਗਈ ਵੀਡੀਓ ਤੇ ਵੀ ਉਹ ਮੈਂ ਵੀ ਉਹ ਪੀਰਾਂ ਦੇ ਥੱਲੇ ਪੈ ਕੇ ਪੀਰਾਂ ਨੂੰ ਪਾਇਆ ਉਹਦਾ ਕੀ ਸੀ ਉਹ ਵੀ ਤੁਸੀਂ ਜੀ ਉਹ ਵੀ ਉਹ ਵੀ ਤੁਸੀਂ ਉਹ ਵੀ ਮਹਾਰਾਜ ਵੀਡੀਓ ਚੰਗੇ ਤਰ੍ਹਾਂ ਦੇਖਿਓ ਮੈਂ ਆਪਣੇ ਗੁਰੂਆਂ ਤੋਂ ਸਭ ਕੁਝ ਸਿੱਖਿਆ ਬਾਬੇ ਗਰਮੇਲ ਨਾਥਰਾ ਚੇਲਾ ਬਾਬਾ ਗੋਪੀ ਨਾਥ ਬਾਪੂ ਨਾਥ ਦਾ ਮੁੰਡਾ ਵੀ ਨਸ਼ਟਾ ਮੇਰੇ ਕੋਲ ਹੀ ਬੈਠਿਆ ਜਦੋਂ ਜਦੋਂ ਤੁਸੀਂ ਸੁਣੋ ਮਹਾਰਾਜ ਦੀ ਸੇਵਾ ਲਈ ਹੈ ਨਾ ਉਦੋਂ ਉਹ ਹੈ ਨਹੀਂ ਸੀਗੇ ਮੇਰੀ ਬੇਨਤੀ ਸੁਣੋ ਇਸ ਸਬੰਧੀ ਸੁਣ ਲਓ ਮੇਰੀ ਗੱਲ ਜਿਹੜੇ ਹੈਗੇ ਨੇ ਨਾਥਾਂ ਦੇ ਸਾਰੇ ਟਰਸਟ ਉਹ ਆਉਣਗੇ ਮੇਰੇ ਨਾਲ ਕੋਈ ਗੱਲ ਨਹੀਂ ਮੈਂ ਇਸ ਸਵਾਲ ਤੇ ਵੀ ਗੱਲ ਕਰ ਲਵਾਂ ਬਾਬਾ ਗਰਮੇਲਨਾਥ ਉਹਨਾਂ ਦੇ ਚੇਲੇ ਬਾਬਾ ਗੋਪੀਨਾਥ ਉਹਨਾਂ ਨੂੰ 5 ਸਾਲ ਹੋ ਗਏ। ਨਾਥ ਤੁਸੀਂ ਕਿਹੜੇ ਕਿਵੇਂ ਹੋਗੇ ਨਾਥ ਬਾਬਾ ਜੀ? ਅਸੀਂ ਨਾਥਾਂ ਦੇ ਚੇਲੇ ਆ ਜੀ ਜੋ ਸਾਨੂੰ ਗੁਰਵਿੱਧਿਆ ਸਿਖਾਈ ਹੈ ਸਾਡੇ ਗੁਰੂਆਂ ਓਸਤਾਦਾਂ ਨੇ ਸਿਖਾਈ ਹੈ ਮਹਾਰਾਜ। ਜਿੰਨੇ ਕੋਈ ਨਹੀਂ ਚਲੋ ਇਹ ਵੀ ਆਪਾਂ ਸਾਫਤ ਕਰ ਲਾਂਗੇ ਨਾ। ਜੀ। ਚਲੋ ਬਾਬਾ ਜੀ ਆਪਾਂ ਬਹਿ ਕੇ ਨੂੰ ਕਰੀਏ ਨਵੇੜੀ ਸੁਕਤ। ਕੋਈ ਨਹੀਂ ਮੈਨੂੰ ਕਰ ਲਿਆ ਤਾਂ ਮਹਾਰਾਜ ਗੱਲ ਕੱਲ ਦਾ ਰੱਖ ਲੋ ਟਾਈਮ ਮੇਰੇ ਵੱਲੋਂ ਤੁਸੀਂ ਮੰਗਲਵਾਰ ਦਾ ਰੱਖ ਲੋ ਮੇਰੇ ਵੱਲੋਂ ਬੁੱਧਵਾਰ ਦਾ ਰੱਖ ਲੋ ਜਿਵੇਂ ਤੁਸੀਂ ਕਹੋਗੇ ਤੁਹਾਡੇ ਤਾਪੇ ਕਰਾਂ। ਮੈਂ ਤਾਂ ਹੁਣ ਕਉ ਮੈਂ ਆ ਜਨਾਂ। ਚਲੋ ਕੋਈ ਗੱਲੇ ਮਹਾਰਾਜ ਹੋਣੇ ਆਪਾਂ ਪੁੱਛ ਲੈਨੇ ਮੈਂ ਕਰ ਲੈਣ ਤੋ ਗੱਲ ਤੇ ਮੈਂ ਤੁਹਾਨੂੰ ਹੁਣੇ ਬੈਕਲ ਦੋ ਆ ਮਿੰਟਾ ਚਲਾ ਦੇਣੀ ਆ ਕਰੋ ਜੀ ਕਰੋ ਜੀ ਕਰੋ